ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਮਨੀਸ਼ ਜੀ ਕਿੱਦਾਂ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ ਕਿੱਦਾਂ?
ਬਾ ਵਧੀਆ, ਕਿਵੇਂ ਚੱਲ ਰਿਹਾ ਕੰਮ?
ਵਧੀਆ, ਸ਼ੁਕਰ ਆ ਮਹਾਰਾਜ ਦਾ ਜੀ।
ਚਲੋ
ਆਰੇ ਲੱਗੇ ਆ, ਠੀਕ ਹੈ, ਰੌਣਕ ਮੇਲਾ ਲੱਗਾ ਰਹਿੰਦਾ।
ਠੀਕ ਹੈ, ਨਹੀਂ ਨਹੀਂ ਚਲੋ ਵਧੀਆ ਵਧੀਆ ਹੁੰਦਾ
ਹੋਰ ਤੁਸੀਂ ਸੁਣਾਓ? ਹਾਂਜੀ ਹਾਂਜੀ, ਇਹ ਮੌਜ ਆ ਉਹਦੀ ਮਾਲਕ ਦੀ ਜੀ, ਜਿੱਦਾਂ ਉਹਦਾ ਹੁਕਮ ਹੋਇਆ ਤੇ ਲੜ ਲੱਗੇ ਆ ਉਹਦੇ, ਠੀਕ ਹੈ ਜੀ।
ਸਿੱਖ। ਹਾਂ ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ। ਚਲੋ ਨਹੀਂ ਨਹੀਂ ਬਹੁਤ ਵਧੀਆ, ਬਹੁਤ ਵਧੀਆ ਜੀ।
ਹਾਂ, ਹੋਰ ਤੁਸੀਂ ਸੁਣਾਓ?
ਹੋਰ ਕਿਵੇਂ ਚੱਲ ਵਧੀਆ ਕੰਮ ਚੱਲ ਰਿਹਾ?
ਠੀਕ ਠਾਕ, ਸਭ ਵਧੀਆ?
ਬਸ ਵਧੀਆ, ਮੇਰਾ ਮੇਰਾ ਤੁਹਾਡੇ।
ਹਾਂ, ਵਧੀਆ, ਮੇਰਾ ਹੀ ਚਾਹੀਦੀਆਂ, ਪਰਮਾਤਮਾ ਕਿਰਪਾ ਹੀ ਰੱਖੇ।
ਹਾਂ ਬਸ ਜੀ ਬਸ ਬਸ।
ਹਾਂ,
ਫਿਰ ਗਾਈਆਂ ਕੰਮ ਕਿ ਮੱਝਾਂ ਦਾ ਜੀ?
ਜ਼ਿਆਦਾਤਰ ਤੇ ਗਾਈਆਂ ਹੀ ਭਾਜੀ ਹੁੰਦੀ ਆ, ਮੱਝ ਕਿਤੇ ਵਿਰਲੀ ਵਾਂਝੀ ਕੋਈ ਚੰਗੀ ਮਿਲੇ ਤੇ ਲੈ ਲਈਦੀ ਹੈ।
ਠੀਕ ਆ, ਨਹੀਂ ਨਹੀਂ ਗਾਈਆਂ ਹੀ ਆ।
ਹਾਂਜੀ, ਜ਼ਿਆਦਾ ਗਾਈਆਂ ਹੀ ਹੁੰਦੀਆਂ ਆਪਣੇ।
ਚਲੋ ਚਲੋ। ਤੇ ਫਿਰ ਅੱਜ ਕਿੰਨੇ ਸੇਲ ਹੈ ਜੀ?
ਅੱਜ ਉੱਦਾਂ ਪਾਉਣੀਆਂ ਤੇ ਆਪਾਂ ਤਿੰਨ ਹੀ, ਇੱਕ ਵੇਗੀ ਸਵੇਰੇ, ਹੁਣ ਇਸ ਟਾਈਮ ਦੋ ਨੇ, ਆਹ ਸੂਈ ਹੈ, ਕੋਈ ਘੰਟਾ ਕੁ ਹੋ ਗਿਆ, ਘੰਟੇ ਡੇਢ ਨੂੰ।
ਹਾਂਜੀ ਠੀਕ ਆ।
ਹਾਂਜੀ ਹਾਂਜੀ, ਹਜੇ ਜੇਰ ਪਾਉਣ ਵਾਲੀ ਹੈ ਬੱਚੀ।
ਅੱਛਾ ਅੱਜ ਹੀ ਸੂਈ ਨਾ ਜੀ? ਹੂੰ ਠੀਕ ਹੈ ਜੀ, ਠੀਕ ਹੈ ਠੀਕ ਹੈ।
ਹਾਂਜੀ, ਤੇ
ਤੇ ਸੂਆ ਬਾਈ ਜੀ ਕਿੰਨਾ ਹੋਊਗਾ ਇਹ?
ਸੂਆ ਭਾਜੀ ਇਹ ਬੱਚੀ ਆਪਣੇ ਘਰ ਦੀ ਕੰਨੀਆਂ ਡਈ ਬਰਾਬਰ ਕਰਨ, ਸੂਆ ਦੂਜਾ ਜੀ।
ਦੂਜਾ ਸੂਆ, ਠੀਕ ਆ।
ਹਾਂਜੀ,
ਤੇ ਆ ਵੱਛੀ ਆ, ਵੱਛਾ ਮਗਰ ਆ ਗਿਆ।
ਬੱਚਾ ਜੀ ਭਾਜੀ, ਹਜੇ ਜੇਰ ਪਾਉਣ ਵਾਲੀ ਜੇ, ਥਣ ਥੂਣ ਬਹੁਤ ਵਧੀਆ।
ਤੇ ਕਿੰਨਾ ਦੁੱਧ ਕਰੋਗੇ ਬਾਈ ਜੀ ਫਿਰ ਇਹ?
ਦੁੱਧ ਪਹਿਲੇ ਸੂਏ ਦਾ ਰਿਕਾਰਡ ਕੋਈ ਅਠਾਈ ਕੁ ਕਿਲੋ ਦਾ ਜੀ। ਬਾਕੀ ਹੁਣ ਮੇਰਾ ਵੀਰ ਆਪ ਜੱਜਮੈਂਟ ਕਰ ਲੈਣ ਕਿੰਨਾ ਦਿੰਦੀ, ਤੀਹ ਦਿੰਦੀ, ਅਠਾਈ ਦਿੰਦੀ ਕਿ ਪੰਜੀ ਦਿੰਦੀ, ਠੀਕ ਹੈ।
ਅੱਛਾ ਪਹਿਲੇ ਸੂਏ ਦਾ। ਹਾਂ ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ।
ਬਾਕੀ ਥਣ ਕੋਲ ਵਧੀਆ, ਚੋਣ ਚਾਨ ਸਪੈਸ਼ਲ ਆ।
ਠੀਕ ਆ, ਚਲੋ ਖੋਲੋ ਜੀ ਫਿਰ।
ਹਾਂਜੀ, ਅਜੇ
ਲਓ ਜੀ ਦੇਖੋ ਕਰਾਂ ਦੀ। ਤੇ ਬਾਕੀ ਜਿਹੜਾ ਥਣ ਲੱਗਾ ਨਾ ਮੇਰੇ ਸਾਹ ਵਿਰਲੇ ਨੂੰ ਲੱਗਦਾ ਹੁੰਦਾ ਜਿਹੜਾ।
ਸਪੈਸ਼ਲ ਹੈ ਵੱਛੀ, ਅਜੇ ਸੂਚ ਆਈ ਹੈ ਜੀ, ਘੰਟਾ ਡੇਢ ਹੀ ਹੋਇਆ ਅੱਜ ਵੱਛੀ ਨੂੰ ਸੂਈ ਨੂੰ, ਥਣ ਬਹੁਤ ਸਪੈਸ਼ਲ ਆ।
ਹਾਂਜੀ ਹਾਂ ਬਿਲਕੁਲ, ਆਹ ਵੇਖੋ ਬਿਲਕੁਲ ਜੀ। ਤੋਰੋ ਤੋਰੋ ਜੀ, ਤੋਰ ਲਓ। ਕੰਮ ਆਪ ਹੀ ਕਰਦੇ ਨਾ ਬਾਈ ਜੀ।
ਆਪ ਹੀ ਆਪ ਹੀ ਤੁਹਾਨੂੰ ਪਤਾ ਹੀ ਹੈ।
ਨਹੀਂ ਨਹੀਂ ਬਹੁਤ ਵਧੀਆ ਗੱਲ ਹੈ ਜੀ। ਹਾਂ
ਫਿਰ ਲੇਵਾ ਲੂਵਾ ਦਿਖਾ ਲਓ ਵੱਛੀ ਦਾ ਚੰਗੀ ਤਰ੍ਹਾਂ।
ਤੋਰ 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 ਆ ਜਾ ਵੇਖੋ। ਬਸ ਠੀਕ ਹੈ ਜੀ, ਬਸ ਬੰਦ ਬੰਦ ਹੋ ਜੀ, ਬੰਦ ਹੋ। ਚਲੋ ਹਾਂਜੀ
ਹਾਂਜੀ, ਕਿੰਨਾ ਕੁ ਕਰਦੀ ਮੁੱਲ ਦੱਸੋ? ਬਾਜ਼ਾਰ ਦੇ ਹਿਸਾਬ ਨਾਲ ਵੇਖੋ, ਹੁਣ ਜਿੱਦਾਂ ਆਉਂਦੀ ਵਿਸਾਖੀ, ਮੰਡੀ ਤੇ ਵੱਛੀ ਡੇਢ ਲੱਖ ਦੀ ਹੈ, ਹਾਂ, ਤੇ ਇੱਥੇ ਅਸੀਂ ਦੇ ਦੇਣੀ ਭਾਅ ਨਾਲ ਹੀ।
ਹਾਂਜੀ ਹਾਂ ਹਾਂਜੀ।
ਮੁੱਲ ਇਹਦਾ ਅੱਸੀ ਹਜ਼ਾਰ ਕਰਦੇ ਜੀ, ਅੱਸੀ ਹਜ਼ਾਰ ਮਾਨਤਾਨ ਕਰ ਦਾਂਗੇ, ਕੋਈ ਨਹੀਂ, ਦੋ ਹੀ ਛੱਡ ਦਾਂਗੇ, ਠੀਕ ਹੈ ਜੀ।
ਅੱਸੀ ਹਜ਼ਾਰ। ਕਿੰਨਾ ਜੀ? ਚਲੋ ਠੀਕ ਆ, ਬਿ- ਬਿਲਕੁਲ ਜੀ ਬਿਲਕੁਲ।
ਬਾਕੀ ਮਾਨਤਾਨ ਕਰਾਂਗੇ, ਵੈੜ ਚੰਗੀ ਦੁੱਧ ਵਾਲੀ ਜੇ, ਹਾਂ, ਚੰਗੀ ਨਾੜ ਨੂੜ ਲੱਗੀ ਆ, ਥਣ ਵੇਖੋ ਕਿੰਨਾ ਗਿੱਠ ਗਿੱਠ ਗਾੜ ਵਾ ਲੇਵਾ, ਸਪੈਸ਼ਲ ਹੀ ਹੈ ਸਾਰੀ।
ਨਹੀਂ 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 ਠੀਕ ਆ। ਨਹੀਂ ਨਹੀਂ ਬਹੁਤ ਬਹੁਤ ਸੋਹਣੀ ਵੈੜ ਹੈ, ਦਿਖ ਦਿਖੀ ਜਾਂਦੀ। ਹਾਂ ਠੀਕ, ਚਲੋ ਠੀਕ ਆ।
ਹਾਂਜੀ, ਹਜੇ ਜੇਰ ਪਾਉਣ ਵਾਲੀ ਜੇ, ਤਾਜੀ ਸੂਈ ਆ ਜੀ। ਹਾਂਜੀ ਹਾਂਜੀ, ਇਹ ਵੀ ਜੇ ਤੁਸੀਂ ਗੱਭਣ ਜੀ।
ਤੇ ਇੱਧਰ ਇਹ ਗੱਭਣ ਜੀ, ਦੋ ਦੰਦ।
ਨਹੀਂ, ਦੰਦ ਨਹੀਂ ਜੇ ਮੈਂ ਚੈੱਕ ਕੀਤੇ, ਚੌਗੀ ਹੋਏ ਛਿੱਗੀ ਹੋਏ ਮੈਨੂੰ ਨਹੀਂ ਜੇ ਪਤਾ, ਨਾ ਮੈਂ ਵੇਖੇ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ, ਪਹਿਲਾ ਸੂਆ ਹੀ ਆ।
ਸੂਆ ਪਹਿਲਾਂ ਹੀ ਸੂਣਾ ਜੇ।
ਇਹ ਵੀ ਖੋਲੋ।
ਹਾਂਜੀ,
ਲਓ ਜੀ ਦੇਖੋ ਗੱਭਣ ਵੈੜ ਆ। ਤੇ ਚਲੋ ਹੋਊ ਮੇਰੇ ਸਾਹ ਦੰਦਾਂ ਵਿੱਚ ਹੀ ਆ।
ਉਹ ਦੰਦ ਵੇਖੇ ਨਹੀਂ ਹੋਏਗੇ ਜ਼ਰੂਰ ਦੰਦਾਂ ਜੀ, ਆਪਾਂ ਕਹਿ ਨਹੀਂ ਸਕਦੇ ਕੋਈ।
ਬਿਲਕੁਲ ਨਹੀਂ ਨਹੀਂ ਠੀਕ ਆ, ਆ ਜਾਓ।
ਬਾਕੀ ਚੰਗੀ ਵਜਨ ਵਜਨ ਵਾਲੀ ਹੈ ਵੱਛੀ,
ਚੰਗੀ ਵੈੜ ਆ ਜੀ। ਆ ਬਾਕੀ ਥਣ ਤੋਂ ਬਹੁਤ ਵਧੀਆ ਲੱਗਿਆ ਮੈਨੂੰ।
ਕੱਦ ਕਾਠ ਰਾਜੀ ਜੀ।
ਲੈ ਜਾਓ ਟਾਈਮ ਨਾ ਬਾਈ ਜੀ
ਹਾਂਜੀ, ਦਿਨ ਦਸ ਬਾਰਾਂ ਲੈ ਜਾਏਗੀ ਜੀ।
ਦਸ ਬਾਰਾਂ, ਠੀਕ
ਬਾਕੀ ਕੱਦ ਕਾਠ ਪੂਰਾ ਵਾ, ਨਖਰਾ ਪੂਰਾ ਵਾ,
ਬਿਲਕੁਲ।
ਬੜੇ ਬੁੜੇ ਦੀ ਬਹੁਤ ਜ਼ਿਆਦਾ।
ਹੂੰ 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 ਆ ਜਾਓ ਆ ਜਾਓ ਆ ਜਾਓ।
ਮੱਝਾਂ ਮੁੱਝਾਂ ਫਿਰ ਘਰ ਦੇ ਸਾਰੇ ਵੇਚਦੀਆਂ ਹੈ ਜੀ?
ਹਾਂਜੀ ਭਾਜੀ, ਹਾਂਜੀ।
ਚੰਗੀਆਂ ਮੱਝਾਂ ਸੀ ਬਾਈ ਜੀ ਤੁਹਾਡੇ ਕੋਲ ਬਹੁਤ।
ਹਾਂਜੀ।
ਹਾਂਜੀ।
ਚੰਗਾ ਡੰਗਰ ਤੁਹਾਨੂੰ ਪਤਾ ਵਪਾਰੀ ਦੇ ਦਿਲ ਰਹਿਣ ਹੀ ਨਹੀਂ ਦਿੰਦਾ ਕੋਈ, ਨਹੀਂ ਦਿੰਦਾ ਕਿ ਧੱਕੇ ਨਾਲ ਲੈ ਜਾਂਦਾ ਵੀਰ ਭਰਾ ਕਹੋਗੇ।
ਬਿਲਕੁਲ, ਨਹੀਂ ਨਹੀਂ ਨਹੀਂ, ਉਹ ਨਹੀਂ ਰਹਿੰਦਾ। ਬਿਲਕੁਲ ਜੀ।
ਹਾਂਜੀ।
ਹਾਂਜੀ ਬਾਈ ਜੀ।
ਦੁੱਧ ਵਛੀ ਭਾਜੀ ਪਹਿਲੇ ਸੂਏ ਵੀਹ ਕਿਲੋ ਕੱਢੂਗੀ।
ਠੀਕ ਆ।
ਹਾਂਜੀ। ਕੀਮਤ ਇਹਦੀ ਸੱਠ ਹਜ਼ਾਰ ਦੀ ਹੈ, ਸੱਠ ਚ ਦੋ ਛੱਡ ਦਾਂਗੇ, ਪਚਵੰਜਾ ਹਜ਼ਾਰ ਦੀ।
ਹਾਂਜੀ। ਅਠਵੰਜਾ। ਚਲੋ।
ਕੱਦ ਕਾਠ ਵਾਲੀ ਵੱਛੀ ਵੈ ਭਾਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਆ ਜਾਓ। ਇੱਕ ਲਾਲ ਰੰਗ ਦੀ ਹੈ ਜੀ।
ਨਹੀਂ, ਇਹ ਝੋਟੀ ਪਾਉਣੀ, ਇਹ ਥੋੜੀ ਸਾਂਭ ਕੇ ਲਾਵਾਂਗੇ।
ਅੱਛਾ, ਇਹ ਨਹੀਂ ਗੀ। ਠੀਕ ਆ। ਇਹ ਗੱਭਣ ਹੈ ਜੀ ਇਹ?
ਨਹੀਂ, ਗੱਭਣ ਨਹੀਂ ਜੀ, ਉਹ ਤੇ ਆਂਦੇ ਸੀ ਮਹੀਨਾ ਕੁ ਹੋ ਗਿਆ ਬਣੀ ਨੂੰ, ਆਪਾਂ ਕੋਈ ਗਰੰਟੀ ਨਹੀਂ ਦੇਣੀ ਗੱਭਣ ਦੀ।
ਠੀਕ ਆ।
ਦੁੱਧ ਸੱਤ ਕਿਲੋ ਦੀ ਗਰੰਟੀ ਤੇ ਆਈ ਆ, ਆਪਾਂ ਛੇ ਕਿਲੋ ਦੀ ਗਰੰਟੀ ਤੇ ਦੇ ਦੇਣੀ ਆ।
ਹਾਂਜੀ। ਠੀਕ ਆ।
ਠੀਕ ਹੈ ਜੀ। ਤੇ ਉੱਥੇ ਪਹਾੜੇ ਤੇ ਮਿਲਦੀ ਜੇ, ਇੱਥੇ ਆ ਕੇ ਮੇਰੇ ਕੋਲ ਇਹਨੇ ਟੀਕਾ ਲਵਾਇਆ ਜੇ।
ਟੀਕਾ ਨਹੀਂ ਲੈਂਦੀ? ਟੀਕਾ ਲੈ ਸਕਦੀ ਆ।
ਠੀਕ ਹੈ ਜੀ।
ਆ ਜਾਓ ਫਿਰ, ਆ ਜਾਓ।
ਆਪਾਂ ਸੱਚ ਦੱਸ ਕੇ ਦੇਣੀ ਹੈ।
ਬਿਲਕੁਲ ਭਾਜੀ, ਬਿਲਕੁਲ। ਲੋ ਜੀ, ਵੇਖੋ, ਟੀਕਾ ਲੈ ਸਕਦੀ ਆ। ਉਹ ਬੰਦੇ ਮਗਰ ਕਿਹੜਾ ਬੱਚਾ ਹੈਗਾ ਹੁਣ।
ਹਾਂਜੀ।
ਤੋਰ ਲਓ।
ਬਾਕੀ ਪਹਿਲਾ ਸੂਆ ਨਵੀਂ ਝੋਟੀ ਜੇ, ਥਣ ਥੁਣ ਵੇਖੋ ਇਹਦਾ ਕਿੱਡਾ ਜ਼ਬਰਦਸਤ ਹੈ।
ਹਾਂ, ਆ ਆ ਜਾਓ, ਆ ਜਾਓ, ਆ ਜਾਓ।
ਅਜੇ ਕੱਟੀ ਆ ਦੀ ਝੋਟੀ,
ਹੂੰ ਹੂੰ ਦੇਖੋ ਜੀ। ਚਲੋ। ਹਾਂਜੀ ਬਾਈ ਜੀ ਫਿਰ।
ਇਹਦਾ ਮੁੱਲ ਪੰਤਾਲੀ ਹਜ਼ਾਰ ਭਾਜੀ ਕਰ ਦਾਂਗੇ, ਪੰਤਾਲੀ ਹਜ਼ਾਰ।
ਹਾਂਜੀ, ਪੰਤਾਲੀ ਹਜ਼ਾਰ ਰੁਪਈਆ।
ਉਹ ਚੋਂ ਵੀ ਤਿੰਨ ਛੱਡ ਦਾਂਗੇ, ਬਤਾਲੀ ਦੇ ਦਾਂਗੇ।
ਚਲੋ ਆ ਜਾਓ ਬਸ, ਠੀਕ ਹੈ ਜੈ ਆਹੀ ਹੈ ਜੀ ਬਸ।
ਠੀਕ ਹੈ ਜੀ, ਜਾਇਜ਼ ਹੈ ਜੀ। ਠੀਕ ਹੈ। ਹਾਂ ਹਾਂਜੀ, ਇਹੋ ਹੀ ਬਸ।
ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਮੇਰਾ ਵੀ ਚੁਆਈ ਕਰਕੇ ਚੈੱਕ ਕਰਕੇ ਪਾਸ ਕਰੇਗਾ ਨਾ ਬਾਈ ਜੀ।
ਐਡਰੈਸ ਦੇ ਦਿਓ, ਐਡਰੈਸ ਦਾ ਦਿਓ।
ਹਾਂਜੀ ਹਾਂਜੀ, ਬੋਲੋ ਜੀ।
ਹਾਂਜੀ ਬਿਲਕੁਲ ਜੀ। ਵੇਖੋ ਜੀ, ਪਹਿਲਾਂ ਐਡਰੈਸ ਦੱਸ ਦਿੰਦੇ ਮੈਂ ਜੀ।
ਹਾਂ, ਬੋਲੋ ਬੋਲੋ ਬੋਲੋ।
ਸ਼ਹਿਰ ਆਪਣਾ ਬਟਾਲਾ ਜੇ, ਤਹਿਸੀਲ ਵੀ ਬਟਾਲਾ ਜੇ, ਜ਼ਿਲ੍ਹਾ ਗੁਰਦਾਸਪੁਰ ਜੇ।
ਹਾਂਜੀ ਹਾਂਜੀ, ਠੀਕ ਹੈ, ਠੀਕ।
ਨਾਮ ਮੇਰਾ ਮਨੀਸ਼ ਜੀ, ਮੋਬਾਈਲ ਨੰਬਰ ਤਿੰਨ ਤਿੰਨ ਸੱਤ ਜ਼ੀਰੋ ਇੱਕ ਜ਼ੀਰੋ ਅਠਾਨਵੇਂ, ਇਸੇ ਨੰਬਰ ਤੇ WhatsApp ਚੱਲਦਾ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਬਿਲਕੁਲ।
ਬਾਕੀ ਬੇਨਤੀ ਹੈ ਜੀ, ਤਿੰਨ ਨਗ ਦਿਖਾਏ ਆ, ਇੱਕ ਤਾਜੀ ਸੂਈ ਆ ਤੇ ਇੱਕ ਝੋਟੀ ਤੋਕੜ ਆ ਤੇ ਇੱਕ ਗਾਂ ਗੱਭਣ ਆ।
ਹਾਂਜੀ ਹਾਂਜੀ, ਚਲੋ।
ਜਿਹੜੇ ਵੀਰ ਨੇ ਵੀ ਲੈਣੀ ਆ, ਆਪਣੀ ਪੂਰੀ ਤਸੱਲੀ ਕਰਕੇ, ਠੀਕ ਹੈ ਜੀ, ਨਿਰਖ ਪਰਖ ਕਰਕੇ ਆਪਣੇ ਰੁਪਈਏ ਖਰਚਣੇ, ਆਪਣੀ ਤਸੱਲੀ ਕਰਕੇ ਪਸ਼ੂ ਖੜਨੇ।
ਹਾਂਜੀ,
ਠੀਕ ਹੈ ਜੀ।
ਬਿਲਕੁਲ ਬਿਲਕੁਲ ਭਾਈ, ਬਿਲਕੁਲ ਜੀ।
ਕਿਉਂ ਜੀ, ਹੱਕ ਬਣਦਾ ਤੁਹਾਡਾ, ਪੈਸੇ ਖਰਚਣੇ ਤੁਸੀਂ, ਆਪਣੀ ਤਸੱਲੀ ਹੋਣੀ ਚਾਹੀਦੀ ਹੈ।
ਹਾਂ, ਹੱਕ ਬਣਦਾ ਜੀ, ਹੱਕ ਬਣਦਾ। ਨਾ ਨਾ ਨਾ, ਬਿਲਕੁਲ ਜੀ, ਬਿਲਕੁਲ।
ਹਾਂ, ਬਸ ਇੰਨੀਆਂ ਕੁ ਬੇਨਤੀਆਂ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂ।